ਗਵਾਹੀ ਲੈਣੀ ਹੋਵੇ ਤਾਂ ਸੰਗਰੂਰ ਦੇ ਕਿਸੇ ਜਗ੍ਹਾ ਤੇ ਪੁੱਛ ਲਿਓ ਕਿ ਵਿਜੇ ਇੰਦਰ ਸਿੰਗਲਾ ਦੀ ਕੀ ਕਾਰਗੁਜ਼ਾਰੀ ਰਹੀ ਹੈ। ਕਿ ਜਦੋਂ 2009 ਚ ਮੈਂ ਐਮਪੀ ਬਣਿਆ ਤਾਂ ਪੂਰੇ ਪੰਜਾਬ ਦੇ ਮਾਲਵੇ ਦੇ ਇਲਾਕੇ 'ਚੋਂ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਾ ਰੱਖਣ ਵਾਲੇ ਲੋਕਾਂ ਦੀ ਇੱਕ ਟ੍ਰੇਨ ਭਰ ਕੇ ਬੀਕਾਨੇਰ ਜਾਇਆ ਕਰਦੀ ਸੀ ਕੈਂਸਰ ਦੇ ਇਲਾਜ ਵਾਸਤੇ। ਜਦੋਂ ਮੇਰੇ ਬਜ਼ੁਰਗ ਬਿਮਾਰ ਹੋਏ ਤਾਂ ਮੈਨੂੰ ਚੰਡੀਗੜ੍ਹ ਪੀਜੀਆਈ 'ਚ ਉਹਨਾਂ ਨੂੰ ਲੈ ਕੇ ਆਉਣਾ ਪਿਆ ਤੇ ਮੈਂ 2 ਦਿਨ ਪੀਜੀਆਈ 'ਚ ਰਿਹਾ ਤੇ 2 ਦਿਨਾਂ ਬਾਅਦ ਉਹ ਪੂਰੇ ਹੋ ਗਏ ਸੀ ਤੇ 2 ਦਿਨ ਮੈਨੂੰ ਕੋਰੀਡੋਰ 'ਚ ਸੌਣਾ ਪਿਆ ਉੱਥੇ ਜ਼ਮੀਨ ਤੇ। ਤੇ ਮੈਨੂੰ ਸਮਝ ਆਈ ਕਿ ਸਾਡੇ ਪੰਜਾਬ ਨੂੰ ਇੱਕ ਬੜੇ ਹਸਪਤਾਲ ਦੀ ਲੋੜ ਹੈ ਜਿੱਥੇ ਗਰੀਬ ਲੋਕਾਂ ਦਾ ਸਸਤਾ ਇਲਾਜ ਹੋ ਸਕੇ। ਔਰ ਇਹ ਚੰਡੀਗੜ੍ਹ ਦਾ ਪੀਜੀਆਈ, ਜਿੱਥੇ ਹਿਮਾਚਲ ਦੇ ਲੋਕ ਵੀ ਆਉਂਦੇ ਆ, ਜਿੱਥੇ ਹਰਿਆਣੇ ਦੇ ਲੋਕ ਵੀ ਆਉਂਦੇ ਆ, ਜਿੱਥੇ ਚੰਡੀਗੜ੍ਹ ਦੇ ਲੋਕ ਵੀ ਜਾਂਦੇ ਆ, ਜਿੱਥੇ ਪੰਜਾਬ ਦੇ ਲੋਕ ਵੀ ਜਾਂਦੇ ਆ, ਇਸ ਕਰਕੇ ਇੱਕ ਪੀਜੀਆਈ ਹਸਪਤਾਲ ਦੀ ਲੋੜ ਹੈ। ਔਰ ਪ੍ਰਮਾਤਮਾ ਦੇ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਡਾਕਟਰ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਦੀ ਸੋਚ ਨੇ 457 ਕਰੋੜ ਦੀ ਲਾਗਤ ਨਾਲ 300 ਮੰਜਿਆਂ ਦਾ ਇੱਕ ਬੜਾ ਪੀਜੀਆਈ ਦਾ ਹਸਪਤਾਲ, ਚੰਡੀਗੜ੍ਹ ਵਰਗਾ ਪੀਜੀਆਈ ਸਾਡੇ ਸੰਗਰੂਰ 'ਚ ਖੋਲ੍ਹਿਆ, ਜਿੱਥੇ ਅੱਜ ਗਰੀਬ ਲੋਕਾਂ ਦਾ ਇਲਾਜ ਸਸਤਾ ਤੇ ਵਧੀਆ, ਕਾਬਲ ਤੇ ਮਿਹਨਤੀ ਡਾਕਟਰਾਂ ਦੇ ਤਹਿਤ ਉਸ ਮੀਲ ਪੱਥਰ ਦੇ ਰਾਹੀਂ ਹੋ ਰਿਹਾ।
ਜਿਵੇਂ ਹੀ ਪੰਜਾਬ ਦੇ ਵਿੱਚ ਚੋਣਾਂ ਦੀ ਤਰੀਕ ਨੇੜੇ ਆ ਰਹੀ ਹੈ, ਉਵੇਂ ਹੀ ਹਰ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਵੀ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਹੈ। ਤੇ ਇਸੇ ਨੂੰ ਲੈ ਕੇ ਸ਼੍ਰੀ anandpursahib ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਦੇ ਵੱਲੋਂ ਨਵਾਂਸ਼ਹਿਰ ਦੇ ਪਿੰਡਾਂ ਦਾ ਤੂਫਾਨੀ ਦੌਰਾ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਨਵਾਂਸ਼ਹਿਰ ਦੇ ਪਿੰਡ ਮੰਗੂਵਾਲ ਦੇ ਵਿੱਚ ਸਰਪੰਚ ਕੇਵਲ ਸਿੰਘ ਖਟਕੜ ਦੇ ਘਰ ਵੋਟਰਾਂ ਦੇ ਨਾਲ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਗਰ ਜਿੱਤ ਕੇ ਉਹ ਲੋਕ ਸਭਾ ਦੇ ਵਿੱਚ ਜਾਣਗੇ ਤਾਂ ਉਹ ਸ਼੍ਰੀ anandpursahib ਦੇ ਨਾਲ ਨਾਲ ਨਵਾਂਸ਼ਹਿਰ ਵਿਧਾਨ ਸਭਾ ਦੇ ਸਮੂਹ ਹਲਕੇ ਦਾ ਵਿਕਾਸ ਵੀ ਕਰਵਾਉਣਗੇ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਕੇਵਲ ਸਿੰਘ ਖਟਕੜ ਤੇ ਸਾਬਕਾ ਐਮਐਲਏ ਅੰਗਦ ਸਿੰਘ ਦੀ ਮਾਤਾ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰ ਵੀ ਮੌਜੂਦ ਸੀ।
ਤਸੱਲੀ ਹੈ ਇਸ ਗੱਲ ਦੀ ਕਿ ਅਗਰ ਜ਼ਿੰਮੇਵਾਰੀ ਮਿਲੀ ਸੀ ਇਲਾਕੇ ਦੀ ਤਾਂ ਸੱਚੇ ਸੁੱਚੇ ਤਰੀਕੇ ਨਾਲ ਕੀਤੀ, ਇਲਾਕੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੀਤੀ, ਇਲਾਕੇ ਦੇ ਲੋਕਾਂ ਦੀ ਸੋਚ ਵਾਸਤੇ ਕੀਤੀ, ਨੌਜਵਾਨ ਬੱਚਿਆਂ ਵਾਸਤੇ ਚੰਗੇ ਖੇਡਾਂ ਦੇ ਅਦਾਰੇ, ਧਰਮ ਸਥਾਨਾਂ ਦੇ ਨਾਲ ਜੋੜਨ ਵਾਸਤੇ ਨਵੀਆਂ ਟ੍ਰੇਨਾਂ। ਅੱਜ ਸੰਗਰੂਰ ਦਾ ਇਲਾਕਾ ਪੂਰੇ ਹਿੰਦੁਸਤਾਨ ਦੇ ਵਿੱਚ ਬੜੇ ਬੜੇ ਧਰਮ ਸਥਾਨਾਂ ਦੇ ਨਾਲ ਵਪਾਰੀ ਵਰਗ ਦੇ ਤਹਿਤ ਜੋ ਦਿੱਲੀ ਜਾਂ ਬਾਕੀ ਸ਼ਹਿਰਾਂ ਦੇ ਨਾਲ ਵਪਾਰ ਕਰਨਾ ਹੈ, ਉਸ ਦੇ ਨਾਲ ਅੱਜ ਸੰਗਰੂਰ ਦਾ ਇਲਾਕਾ ਚੰਗੇ ਤਰੀਕੇ ਨਾਲ ਜੁੜਿਆ ਹੈ। 2017 ਦੇ ਵਿੱਚ ਮੈਨੂੰ ਬਤੌਰ ਸਿੱਖਿਆ ਮੰਤਰੀ ਤੇ ਸੜਕਾਂ ਦਾ ਮੰਤਰੀ ਬਣਨ ਦਾ ਮੌਕਾ ਮਿਲਿਆ। ਅੱਜ ਸੰਗਰੂਰ ਦੇ ਪਿੰਡ ਦੀ ਕੋਈ ਸੜਕ ਔਰ ਕੋਈ ਸਕੂਲ ਅੱਜ ਪ੍ਰਾਈਵੇਟ ਤੋਂ ਘੱਟ ਨਹੀਂ। ਹਰ ਸੜਕ ਦੇ ਉੱਪਰ ਚਿੱਟੀ ਪੱਟੀ ਲਾ ਕੇ, ਵਧੀਆ ਸੜਕ ਬਣਾ ਕੇ, ਕੈਮਰੇ ਲਾ ਕੇ, ਪਿੰਡਾਂ ਦੇ ਮੋੜਾਂ ਦੇ ਗੋਲ ਸ਼ੀਸ਼ੇ ਲਾ ਕੇ ਆਪਣੇ ਇਲਾਕੇ ਨੂੰ ਤਿਆਰ ਕੀਤਾ। ਇੱਕੋ ਹੀ ਸੋਚ ਰੱਖੀ ਕਿ ਆਪਣੇ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ, ਉਸ ਨੂੰ ਪੂਰਾ ਕਰਨਾ ਇੱਕ ਨੁਮਾਇੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਸੇ ਕਰਕੇ ਤੁਹਾਨੂੰ ਮੈਡਮ ਨੇ ਕਿਹਾ ਕਿ ਅਗਰ ਮੇਰੇ ਕਾਰਜਕਾਲ ਦੀ, ਮੇਰੀ ਜ਼ਿੰਮੇਵਾਰੀ ਦੀ ਕੋਈ ਗਵਾਹੀ ਲੈਣੀ ਹੋਵੇ ਤਾਂ ਤੁਸੀਂ ਕਿਸੇ ਨੂੰ ਵੀ, ਅੱਜ ਸਭ ਕੋਲ ਟੈਲੀਫੋਨ ਹੈ, ਜਿਹੜੇ ਮਰਜ਼ੀ ਸਾਥੀ, ਤੁਸੀਂ ਸਾਰੇ ਕਾਰੋਬਾਰੀ ਵੀ ਬੰਦੇ ਹੋ, ਤੁਸੀਂ ਸਾਰੇ ਅੱਜ ਪੂਰੇ ਪੰਜਾਬ 'ਚ ਹਰ ਸਾਥੀ ਨਾਲ ਜੁੜੇ ਹੋ, ਗਵਾਹੀ ਲੈਣੀ ਹੋਵੇ ਤਾਂ ਸੰਗਰੂਰ ਦੇ ਕਿਸੇ ਜਗ੍ਹਾ ਤੇ ਪੁੱਛ ਲਿਓ ਕਿ ਵਿਜੇ ਇੰਦਰ ਸਿੰਗਲਾ ਦੀ ਕੀ ਕਾਰਗੁਜ਼ਾਰੀ ਰਹੀ ਹੈ। ਮੇਰੀ ਤਾਂ ਇੱਕੋ ਹੀ ਸੋਚ ਹੈ। ਅੱਜ ਦੇਸ਼ ਦੇ ਸਾਹਮਣੇ ਬਹੁਤ ਸੋਹਣੀ ਗੱਲ ਕਰ ਰਹੇ ਸੀ ਕਿ ਅੱਜ ਬੀਜੇਪੀ ਦੇ ਰਾਜ ਦੇ ਵਿੱਚ ਸਿਰਫ ਤਿੰਨ ਚਾਰ ਬੜੇ ਉਦਯੋਗਪਤੀ ਹੈ ਜਿਨ੍ਹਾਂ ਦੀ ਤਰੱਕੀ ਹੋ ਰਹੀ ਹੈ। ਹਰ ਚੀਜ਼ ਅਡਾਨੀ ਕੋਲ, ਹਰ ਚੀਜ਼ ਅੰਬਾਨੀ ਕੋਲ, ਹਰ ਚੀਜ਼ ਬੜੇ ਘਰਾਣਿਆਂ ਕੋਲ, ਤੇ ਕੀ ਗਰੀਬ ਆਦਮੀ ਕਿੱਥੇ ਜਾਊਗਾ? ਆ ਸਾਡਾ ਕੰਢੀ ਦਾ ਇਲਾਕਾ ਹੈ ਤੇ ਕੰਢੀ ਦੇ ਇਲਾਕੇ ਨੂੰ ਕਈ ਪਿੰਡਾਂ ਦੇ ਵਿੱਚ ਤਾਂ ਪਾਣੀ ਦੀ ਵੀ ਕਿੱਲਤ, ਕਈ ਜਗ੍ਹਾ ਤੇ ਪਾਣੀ ਨੀਵਾਂ ਹੈ। ਭਾਵੇਂ ਸਾਡੇ ਕੋਲੇ ਪਾਣੀ ਦੀ ਨਹਿਰ ਸਾਡੇ ਨਾਲ ਵਗਦੀ ਹੈ, ਪਰ ਕਈ ਪਿੰਡਾਂ ਵਿੱਚ ਹਲੇ ਵੀ ਪਾਣੀ ਦੀ ਸਮੱਸਿਆ ਹੈ। ਜਦੋਂ ਪਾਣੀ ਦੀ ਮਾਰ ਪੈਂਦੀ ਹੈ ਤੇ ਫਸਲ ਨੂੰ ਨੁਕਸਾਨ ਹੁੰਦਾ ਹੈ, ਤਾਂ ਉਸ ਦੇ ਮੁਆਵਜ਼ੇ ਦੀ ਗੱਲ ਆਉਂਦੀ ਹੈ, ਉਸ ਦੀ ਵੀ ਤਜਵੀਜ਼ ਬਣਾਉਣ ਦੀ ਲੋੜ ਹੈ। ਇਸ ਇਲਾਕੇ ਨੂੰ ਟੂਰਿਜ਼ਮ ਹੱਬ ਬਣਾਉਣ ਦੀ ਗੱਲ ਹੈ, ਇਸ ਇਲਾਕੇ 'ਚ ਰੋਜ਼ਗਾਰ ਪੈਦਾ ਕਰਨ ਦੀ ਲੋੜ ਹੈ, ਇਸ ਇਲਾਕੇ ਨਾਲ ਜੁੜੀਆਂ ਹੋਰ ਸਮੱਸਿਆਵਾਂ ਦੀ ਗੱਲ ਹੈ, ਜਿਸ ਨੂੰ ਚੰਗੇ ਤਰੀਕੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਰੱਖਣ ਦੀ ਲੋੜ ਹੈ। ਅੱਜ ਕਾਂਗਰਸ ਪਾਰਟੀ ਵੱਡੇ ਤੌਰ ਤੇ ਪੰਜ ਸੱਤ ਗਰੰਟੀਆਂ ਦੀ ਗੱਲ ਕਰ ਰਹੀ ਹੈ ਔਰ ਮੈਂ ਸਮਝਦਾ ਕਿ ਜੇ ਅੱਜ ਨਰੇਗਾ ਦਾ ਕਾਨੂੰਨ, ਰੋਜ਼ਗਾਰ ਦਾ ਕਾਨੂੰਨ ਕਾਂਗਰਸ ਪਾਰਟੀ ਲੈ ਕੇ ਆਈ, ਭਾਵੇਂ ਇਸ ਦੇਸ਼ 10 ਸਾਲ ਮਹਿੰਗਾਈ ਰਹੀ, ਅੱਜ ਅਗਰ 400 ਰੁਪਏ ਨਰੇਗਾ ਦੀ ਦਿਹਾੜੀ ਦਾ ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਹੈ ਤਾਂ ਉਹ ਕਾਂਗਰਸ ਪਾਰਟੀ ਦੀ, ਰਾਹੁਲ ਗਾਂਧੀ ਦੀ ਸੋਚ ਕਰ ਰਹੀ ਹੈ, ਤਾਂ ਕਿ ਗਰੀਬ ਲੋਕ ਜਿਹੜੇ ਪਿੰਡਾਂ ਦੇ ਖੇਤਾਂ ਵਿੱਚ ਜਾ ਕੇ ਆਪਣੀ ਮਿਹਨਤ ਕਰਦੇ ਆ, ਉਹਨਾਂ ਨੂੰ 400 ਰੁਪਏ ਦੀ ਦਿਹਾੜੀ ਦਾ ਰੋਜ਼ਗਾਰ ਮਿਲ ਸਕੇ। ਅੱਜ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਗਰੀਬ ਪਰਿਵਾਰਾਂ ਤੋਂ ਆਉਂਦੀਆਂ, ਹਰ ਪਰਿਵਾਰ ਦੀ ਮਾਂ ਨੂੰ ਲੱਖ ਰੁਪਏ ਦੀ ਸਹਾਇਤਾ ਹਰ ਸਾਲ ਮਿਲ ਸਕੇ। ਜਿਹੜੇ ਸਾਡੇ ਨੌਜਵਾਨ ਬੱਚੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਲੱਖ ਰੁਪਏ ਤੱਕ ਦੀ ਰੋਜ਼ਗਾਰ ਮਿਲ ਸਕੇ।